ਤੇ ਮੈਂ ਅੱਜ ਇਹ ਅਨਾਉਂਸਮੈਂਟ ਤੁਹਾਡੇ ਸਾਹਮਣੇ ਕਰਦਾ ਕਿ ਸਾਡਾ ਡਾਈ ਇਲੈਕਸ਼ਨ ਦੇ ਵਿੱਚ ਸਾਡਾ ਜਿਹੜਾ ਉਮੀਦਵਾਰ ਹੈ ਉਹ ਹਰਨੀਤ ਸੰਧੂ ਤੁਹਾਡਾ ਉਮੀਦਵਾਰ ਹੈ ਇਹ ਥੋੜੀ ਪਸੰਦ ਹੈ ਆਮ ਤੌਰ ਤੇ ਪਾਰਟੀਆਂ ਆਪਣੀ ਪਸੰਦ ਕਰਦੀਆਂ ਨੇ ਪਰ ਇਹ ਥੋੜੀ ਪਸੰਦ ਹੈ ਸੋ ਤਿੰਨ ਰਾਤ ਇਕ ਕਰਕੇ विधान सभा ਦੀਆਂ ਪੌੜੀਆਂ ਚੜਾਓ ਬਾਕੀ ਕੋਈ ਕਮੀ ਨਹੀਂ ਮੰਗ ਪੱਤਰ ਇਹਦਾ ਸਾਈਨ ਮੇਰੇ ਕੋਈ ਕਮੀ ਨਹੀਂ ਹੋਣ ਜਨਾਂ ਦੀ ਸੁਰਮੀ ਜੀ ਨੀਂਤ ਕਰੋ ਲੋਕਾਂ ਕੋਲੇ ਘਰ ਘਰ ਜਾ ਕੇ ਪ੍ਰਚਾਰ ਕਰੋ ਕਿਉਂਕਿ ਪਬਲਿਕ ਹੈ ਜੀ ਦੇਖੋ ਜੇ ਆਪਾਂ ਵਿਆਹ ਦਾ ਜੇ ਆਪਾਂ ਵਿਆਹ ਦਾ ਕਾਰਡ ਦੇ ਦਈਏ ਨਾ ਵਿਆਹ ਦਾ ਕਾਰਡ ਦਿੱਤੇ ਤੇ ਲੋਕ ਆਉਂਦੇ ਨਹੀਂ ਕਹਿੰਦੇ ਨਾਲ ਫੋਨ ਨਹੀਂ ਕੀਤਾ ਕਾਰਤਾ ਦੇਤਾ ਪਰ ਨਾਲ ਫੋਨ ਨਹੀਂ ਕੀਤਾ ਇਸ ਕਰਕੇ ਜਿੰਨੀ ਵਾਰ ਵੀ ਬੁਲਾਇਆ ਲੋਕਾਂ ਨੇ ਪਿੰਡਾਂ ਚ ਉੱਥੇ ਜਾਓ ਉਹਨਾਂ ਨੂੰ ਪਿਆਰ ਨਾਲ ਸੱਦਾ ਦਿਓ ਕਿ ਆਜੋ ਆਪਾਂ ਤਰਨਤਾਰਨ ਨੂੰ ਇੱਕ ਖੁਸ਼ਹਾਲ ਇਲਾਕਾ ਬਣਾਈਏ ਬਾਰਡਰ ਦਾ ਏਰੀਆ ਪਹਿਲਾਂ ਹੀ ਬਹੁਤ ਮਾਰਾਂ ਝੱਲੀਆਂ ਹੋਈਆਂ ਨੇ ਇੱਥੇ ਕੁੜੀਆਂ ਦੇ ਕਾਲਜ ਦੀ ਤੁਸੀਂ ਗੱਲ ਕੀਤੀ ਹੈ ਬਣੂਗਾ ਇੱਥੇ ਇੰਡਸਟਰੀ ਵੀ ਇੱਥੇ ਆਉਗੀ ਤਾਰ ਦੇ ਪਰਲੇ ਪਾਸੇ ਜਿਹੜੇ ਪਿੰਡ ਨੇ ਮੈਂ ਬਹੁਤ ਵਾਰੀ ਕਹਿ ਚੁੱਕਾ ਕਿ ਤਹਾਂ ਰੱਗੇ ਲੈ ਜਾਓ ਜੀ ਤਹਾਂ ਦੇ 3-3 ਕਿਲੋਮੀਟਰ ਇੱਧਰ ਹੈ ਇੰਟਰਨੈਸ਼ਨਲ ਰੂਲ ਹੈ 150 ਮੀਟਰ ਦਾ ਤੁਸੀਂ 200 ਮੀਟਰ ਤੇ ਲਾ ਲਓ ਕਿੰਨੇ ਖੇਤ ਇਧਰਲੇ ਪਾਸੇ ਆ ਜਾਣਗੇ